ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਆਪਾਂ ਗੱਲ ਕਰਾਂਗੇ ਕਿ 19-20 ਜੁਲਾਈ 2025 ਤੱਕ ਦਾ ਮੌਸਮ ਕਿਵੇਂ ਰਹੇਗਾ। ਭਾਵੇਂ ਕਿ ਕੁਝ ਦਿਨ ਪਹਿਲਾਂ ਤੱਕ ਹਾਲਾਤ ਇਹੋ ਜਿਹੇ ਸੀ ਕਿ ਮਾਲਵੇ ਦਾ ਜ਼ਿਆਦਾਤਰ ਹਿੱਸਾ ਮੀਂਹ ਨੂੰ ਤਰਸ ਰਿਹਾ ਸੀਗਾ, ਪਰੰਤੂ ਇੱਕੋ ਸਿਸਟਮ ਇਸ ਤਰ੍ਹਾਂ ਦਾ ਆਇਆ ਕਿ ਹਾਲਾਤ ਇੱਕਦਮ ਬਦਲਤੇ। ਤਾਂ ਉਹ ਬਦਲੇ ਹੋਏ ਹਾਲਾਤਾਂ ਦੇ ਵਿੱਚ ਇਸ ਸਮੇਂ ਹੁਣ ਇਹੀ ਆਵਾਜ਼ ਆ ਰਹੀ ਕਿ ਮੀਂਹ ਕਦੋਂ ਬੰਦ ਹੋਏਗਾ, ਮੀਂਹ ਕਦੋਂ ਬੰਦ ਹੋਏਗਾ। ਤਾਂ ਤੁਹਾਡੇ ਵਾਸਤੇ ਖੁਸ਼ਖਬਰੀ ਹੈ ਜੀ, ਤੁਹਾਨੂੰ ਮੀਂਹ ਤੋਂ ਰਾਹਤ ਮਿਲਣ ਜਾ ਰਹੀ ਹੈ ਤੇ ਮੀਂਹ ਦੁਬਾਰਾ ਤੋਂ ਸ਼ਿਫਟ ਹੋਏਗਾ ਪਹਾੜਾਂ ਵਾਲੇ ਪਾਸੇ ਨੂੰ, ਤੇ ਉਹ ਖੁਸ਼ਖਬਰੀ ਨਹੀਂ ਹੋਏਗੀ, ਉਹ ਉੱਥੇ ਜਿਹੜਾ ਹੈਗਾ ਨੁਕਸਾਨ ਹੋਏਗਾ। ਤਾਂ ਆਪਾਂ ਇਸੇ ਸੰਬੰਧ 'ਚ ਗੱਲ ਕਰਦੇ ਹਾਂ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਲਿਖਾਈ। ਤੁਸੀਂ ਆਪਣਾ ਚੈਨਲ YouTube channel Meri kheti Mera Kisan ਜਾਂ ਫੇਸਬੁੱਕ ਪੇਜ ਮੇਰਾ ਪੰਜਾਬ ਮੇਰਾ ਕਿਸਾਨ ਲਾਈਕ ਕਰ ਸਕਦੇ ਹੋ, ਸਬਸਕ੍ਰਾਈਬ ਕਰ ਸਕਦੇ ਹੋ, ਤਾਂ ਖੇਤੀ ਸੰਬੰਧੀ ਤੁਹਾਡੇ ਕੋਲ ਜਾਣਕਾਰੀ ਪਹੁੰਚਦੀ ਰਹੇ। ਬਈ ਦੋਸਤੋ, ਜੇ ਅਸੀਂ ਸਭ ਤੋਂ ਪਹਿਲਾਂ ਹੁਣ ਦੇ ਹਾਲਾਤ ਆਪਾਂ ਦੇਖੀਏ, ਕੀ ਹੈ ਕਿ ਜਿਹੜਾ ਸਾਡੇ ਇੱਥੇ ਉੱਤੇ ਸਿਸਟਮ ਸੀਗਾ ਜੋ ਸਾਡੇ ਉੱਪਰ ਘੁੰਮ ਰਿਹਾ ਸੀਗਾ, ਉਹ ਸਿਸਟਮ ਪਾਕਿਸਤਾਨ ਦੇ ਉੱਪਰ ਚਲਾ ਗਿਆ। ਪਾਕਿਸਤਾਨ ਦੇ ਉੱਪਰ ਜਾ ਕੇ ਤੇ ਇਹ ਘੁੰਮ ਰਿਹਾ ਤੇ ਇਹਦੇ ਨਾਲ ਪੱਛਮੀ ਡਿਸਟਰਬੈਂਸ ਵੀ ਮਿਲਿਆ ਹੈ। ਇਹ ਹਵਾਵਾਂ 17 ਤਰੀਕ ਨੂੰ ਆਪਣਾ ਕੰਮ ਜਾਰੀ ਰੱਖਣਗੀਆਂ ਤੇ ਜਦੋਂ ਇਹ ਐਂ ਗੋਲ-ਗੋਲ ਹਵਾ ਘੁੰਮਣਗੀਆਂ ਤਾਂ ਉਹਦੇ ਵਿੱਚ ਜਿਹੜਾ ਹੈਗਾ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ, ਦੱਖਣ ਪੱਛਮ ਪੰਜਾਬ ਦੇ ਵਿੱਚ ਕੋਈ ਜਿਹੜਾ ਹੈਗਾ ਕੁਝ ਹਿੱਸਿਆਂ ਦੇ ਵਿੱਚ ਵਰਖਾ ਹੋਵੇਗੀ। ਜਿਵੇਂ ਹੀ 17 ਤੋਂ ਬਾਅਦ 'ਚ 18 ਨੂੰ ਇਹ ਸਿਸਟਮ ਜਿਹੜਾ ਹੈਗਾ ਖਤਮ ਹੋਏਗਾ, ਤਾਂ ਜਿਹੜਾ ਪਾਣੀ, ਜਿਹੜੀ ਨਮੀ ਇਹਦੇ ਚਾਰੇ ਪਾਸੇ ਘੁੰਮਦੀ ਪਈ ਸੀ, ਉਹ ਫਿਰ ਵਾਪਸ ਪੰਜਾਬ ਦੇ ਕੁਝ ਹਿੱਸਿਆਂ ਤੇ ਵਰਖਾ ਕਰੇਗਾ। ਗੰਗਾਨਗਰ, ਹਨੂੰਮਾਨਗੜ੍ਹ ਤੇ ਵੀ ਵਰਖਾ ਕਰੇਗਾ, ਠੀਕ ਹੈ। ਇਹਦੇ ਨਾਲ 18 ਤੋਂ ਬਾਅਦ ਕਹਾਣੀ ਇੱਕ ਵਾਰੀ ਰੁਕੀ, ਠੀਕ। ਤਾਂ ਤੁਸੀਂ ਇਹ ਕਹਿ ਸਕਦੇ ਹੋ ਕਿ 17 ਤੋਂ ਬਾਅਦ ਚ ਮੀਂਹ ਘਟਣਾ ਸ਼ੁਰੂ ਹੋ ਜਾਏਗਾ ਤੁਹਾਡਾ, ਠੀਕ। ਫਿਰ 18, 19, 20 ਮੀਂਹ ਘਟੇਗਾ, ਲੇਕਿਨ ਇਹਦੇ ਪਿਛਲੇ ਪਾਸੇ ਇੱਕ ਲੋ ਪ੍ਰੈਸ਼ਰ ਏਰੀਆ ਇਹ ਵਾਲਾ ਚੱਲ ਕੇ ਆ ਰਿਹਾ, ਠੀਕ। ਇਹ ਜਿਹੜਾ ਹੈਗਾ ਅੱਗੇ ਆਏਗਾ ਤੁਹਾਡਾ 18 ਤੱਕ, ਜਿਹੜਾ ਇਹ ਆਗਰਾ ਦੇ ਨੇੜੇ ਮੱਧ ਪ੍ਰਦੇਸ਼ ਦੇ ਉੱਪਰ ਇੱਥੇ ਹੀ ਹੋਏਗਾ। 19 ਨੂੰ ਇਹ ਦਿੱਲੀ ਦੇ ਲਗਭਗ ਨੇੜੇ ਆ ਜਾਏਗਾ। ਇਸੇ ਸਮੇਂ ਭਾਰਤੀ ਮੌਸਮ ਵਿਭਾਗ ਦੇ ਅਨੁਸਾਰ ਇੱਕ ਪੱਛਮੀ ਜੈਟ ਉੱਪਰ ਪਹਾੜਾਂ ਚੱਲ ਰਹੀ ਹੋਏਗੀ, ਇਹ ਅੱਗੇ ਨੂੰ ਵਧੇਗਾ, ਜੈਟ ਪਿੱਛੇ ਨੂੰ ਧੱਕੇਗੀ, ਇੱਕ ਅਪਰ ਏਅਰ ਸਰਕੂਲੇਸ਼ਨ ਜਿਹੜੀ ਹੈਗੀ ਹਿਮਾਚਲ ਤੇ ਬਣੇਗੀ। ਮਤਲਬ ਕਿ ਤਿੰਨ ਸਿਸਟਮ ਆ ਕੇ ਆਪਣੇ ਆਪ ਦੇ ਵਿੱਚ ਟਕਰਾਉਣਗੇ, ਇਹ ਸੰਭਾਵਨਾ ਹੈ, ਜ਼ਰੂਰੀ ਨਹੀਂ ਕਿ ਐਂ ਹੀ ਹੋਏਗਾ। ਜੇਕਰ ਇਸ ਤਰੀਕੇ ਨਾਲ ਹੁੰਦੇ ਹੈ ਤਾਂ ਫੇਰ ਇਹ ਰੱਜ ਕੇ ਮੀਂਹ ਪਾਏਗਾ।
ਰੱਜ ਕੇ ਮੀਂਹ ਕਿੱਥੇ ਪਾਵੇਗਾ? ਜਿਵੇਂ ਤੁਸੀਂ ਦੇਖ ਰਹੇ ਹੋ, ਇੱਥੋਂ ਕੁਛ ਹਿੱਸਾ ਹਰਿਆਣੇ ਦਾ ਕਵਰ ਹੋਏਗਾ, ਕੁਛ ਯੂਪੀ ਦਾ, ਦਿੱਲੀ ਦੇ ਨਾਲ ਲੱਗਦਾ ਹਿੱਸਾ, ਹਿਮਾਚਲ ਦਾ, ਉੱਤਰਾਖੰਡ ਦਾ, ਤਾਂ ਫਿਰ ਇਹ ਗਾਂਹ ਨੂੰ ਵਧੇਗਾ 21-22 ਦੇ ਦਰਮਿਆਨ ਤੇ ਕਾਫੀ ਏਰੀਏ ਦੇ ਵਿੱਚ ਵਰਖਾ ਕਰੇਗਾ। ਜੇ ਤੁਸੀਂ ਵਿੰਡੀ ਦਾ ਮਾਡਲ ਦੇਖੋਗੇ ਤਾਂ ਤੁਹਾਨੂੰ ਇੱਥੇ ਹੋਰ ਕਾਫੀ ਜ਼ਿਆਦਾ ਸਪਸ਼ਟ ਕਰਦਾ ਹੈ ਕਿ 21-22 ਦੇ ਦਰਮਿਆਨ ਇਹ ਜਿਹੜਾ ਹੈਗਾ ਇਹ ਸਿਸਟਮ ਜਿਹੜਾ ਹੈਗਾ ਅੱਗੇ ਨੂੰ ਜਾਂਦਾ ਹੈ। ਜੇਕਰ ਇਹ ਹਾਲਾਤ ਇਸੇ ਤਰੀਕੇ ਦੇ ਨਾਲ ਬਣਦੇ ਆ ਜਿਵੇਂ ਇੱਥੇ ਬਣੀ ਜਾਂਦੇ ਆ, ਫਿਰ ਪਹਾੜਾਂ ਤੇ ਲੈਂਡਸਲਾਈਡ, ਮੱਡ ਸਲਾਈਡ, ਪਹਾੜਾਂ ਦੇ ਉੱਪਰ ਬੱਦਲ ਫਟਣਾ, ਇਹ ਉੱਥੇ ਹੜ੍ਹਾਂ ਵਰਗੀ ਸਥਿਤੀ ਪੈਦਾ ਹੋਣਾ, ਇਹੋ ਜਿਹੇ ਹਾਲਾਤ ਬਣਨਗੇ, ਇਹ ਚੀਜ਼ਾਂ ਬਣ ਸਕਦੀਆਂ। ਤਾਂ ਇਹ ਜਿਹੜਾ ਸਿਸਟਮ ਹੈਗਾ, ਇਹ ਸਿਸਟਮ ਫਿਰ ਜਿਹੜਾ ਹੈਗਾ, ਇਹ ਸਿਸਟਮ ਜੇਕਰ ਥੋੜ੍ਹਾ ਬਦਲਦਾ ਹੈ ਤਾਂ ਹੋ ਸਕਦਾ ਕਿ ਪੂਰੇ ਹੀ ਪੰਜਾਬ ਚੰਗੀ ਵਰਖਾ ਦੇ ਦੇਵੇ। ਤਾਂ ਕਹਿਣ ਦਾ ਮਤਲਬ ਇਹ ਕਿ ਅਸੀਂ ਇਹ ਕਹਾਂਗੇ ਕਿ 17 ਤੋਂ ਬਾਅਦ ਵਰਖਾ ਘਟੇਗੀ, 18, 19, 20 ਨੂੰ ਠੀਕ ਰਹੇਗਾ, 21, 22 ਨੂੰ ਜਿਹੜਾ ਹੈਗਾ ਅਗਲਾ ਸਿਸਟਮ ਫਿਰ ਕਾਰਵਾਈ ਕਰਨੀ ਆਪਣੀ ਸ਼ੁਰੂ ਕਰੇਗਾ। ਉਹਦਾ ਜਿਹੜਾ ਮੁੱਖ ਏਰੀਆ ਜਿੱਥੇ ਵਰਖਾ ਕਰੇਗਾ ਉਹ ਪਹਾੜ ਤੇ ਪਹਾੜਾਂ ਦੇ ਨਾਲ ਲੱਗਦਾ ਇਲਾਕਾ ਹੋਏਗਾ। ਇੱਧਰ ਮਾਲਵੇ ਵਾਲੇ ਹਿੱਸੇ 'ਚ ਕਾਰਵਾਈ ਤਾਂ ਹੋਏਗੀ ਪਰੰਤੂ ਘੱਟ ਹੋਏਗੀ। ਤਾਂ ਇਸ ਤੋਂ ਬਾਅਦ ਫਿਰ ਅਗਲਾ ਸਿਸਟਮ ਹੈਗਾ ਤੇ ਇਹ ਜਿਹੜਾ ਹੈਗਾ ਪੂਰੇ ਹੀ ਜਿਹੜਾ ਤੁਹਾਡਾ ਮਹੀਨਾ ਹੈਗਾ ਜੁਲਾਈ ਦਾ, ਕਿਤੇ ਉੱਥੇ ਕਿਤੇ ਉੱਥੇ ਕਾਰਵਾਈਆਂ ਹੁੰਦੀਆਂ ਰਹਿਣਗੀਆਂ। ਇਹ ਅਗਲਾ ਸਿਸਟਮ ਚੱਲ ਪਿਆ ਜੀ, 25-26 ਦੇ ਨਵਾਂ ਸਿਸਟਮ ਆਇਆ। ਇਹ ਭਾਵੇਂ ਕਿ ਕੁਝ ਮਾਡਲ ਇਸ ਨੂੰ ਥੱਲੇ ਨੂੰ ਜਾਣ ਦਾ ਦਿਖਾ ਰਹੇ, ਕੁਝ ਉੱਪਰ ਨੂੰ ਜਾਣ ਦਾ ਦਿਖਾ ਰਹੇ, ਲੇਕਿਨ ਜਿਵੇਂ ਹੀ ਇਹ ਜਿਹੜਾ ਹੈਗਾ ਇਸ ਜਗ੍ਹਾ ਤੇ ਆਉਂਦਾ ਤੇ ਉਸ ਸਮੇਂ ਕਾਰਵਾਈਆਂ ਇਹ ਕਰੇਗਾ। ਹੁਣ ਆਪਾਂ ਜੋ ਵੀ ਕੁਝ ਮਾਡਲ ਦੇਖੇ, ਇਹ ਸਾਰੇ ਮਾਡਲ ਇਹ ਕਹਿ ਰਹੇ, ਅੱਛਾ ਇਹਦੇ 'ਚ ਬਲਜਿੰਦਰ ਵੀਰ ਦਾ ਯੋਗਦਾਨ ਹੈ, ਉਹਨਾਂ ਦੀ ਸਹਾਇਤਾ ਲਈ ਗਈ ਹੈ ਵੀਡੀਓ ਬਣਾਉਣ ਵਾਸਤੇ। ਤਾਂ 17 ਤਰੀਕ ਨੂੰ ਮੀਂਹ ਜਿਹੜਾ ਹੈਗਾ ਕਈ ਏਰੀਆ ਕਵਰ ਕਰੇਗਾ, 18 ਨੂੰ ਘਟ ਜਾਏਗਾ, 19, 20 ਨੂੰ ਘਟ ਜਾਏਗਾ, 21 ਨੂੰ ਵਧਣਾ ਸ਼ੁਰੂ ਹੋਏਗਾ, 22 ਨੂੰ ਫਿਰ ਪੰਜਾਬ ਦਾ 75% ਤੱਕ ਹਿੱਸਾ ਮੀਂਹ ਕਵਰ ਕਰ ਸਕਦਾ ਹੈ। ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ, ਇਹ ਸਾਰੇ ਹਿੱਸੇ 'ਚ ਹੀ ਇਸ ਤਰ੍ਹਾਂ ਹੋਣ ਲੱਗਿਆ। ਪੱਛਮੀ ਰਾਜਸਥਾਨ ਮੀਂਹ ਘਟੇਗਾ ਤੇ ਕੁਛ ਹਿੱਸੇ 'ਚ ਵਰਖਾ ਪਏਗੀ, ਲੇਕਿਨ ਜਦੋਂ 21 ਵਾਲਾ ਸਿਸਟਮ ਆਏਗਾ ਤਾਂ ਉਸ ਸਮੇਂ ਹੋ ਸਕਦਾ ਕਿ ਇੱਧਰ ਵੀ ਚੰਗੀਆਂ ਕਾਰਵਾਈਆਂ ਹੋ ਜਾਣ। ਤਾਂ ਇੱਥੇ ਵੀ ਅਗਲਾ ਜਿਹੜਾ ਹੈਗਾ ਰਾਜਸਥਾਨ ਵਾਲੇ ਜਿਹੜੇ ਪਾਣੀ ਦੇ ਸਤਾਏ ਹੋਏ ਸੀਗੇ, ਉੱਥੇ ਵੀ ਜਿਹੜਾ ਹੈਗਾ ਹੁਣ ਰਾਹਤ ਮਿਲੇਗੀ। ਕੁੱਲ ਮਿਲਾ ਕੇ ਇੱਥੋਂ ਤੱਕ ਗੱਲ ਕਲੀਅਰ। ਹੁਣ ਆਪਾਂ ਮਾੜਾ ਜਿਹਾ ਦੇਖ ਲਈਏ ਤਾਂ ਇਹਨਾਂ ਦਾ ਕਹਿਣਾ ਹੈ ਕਿ ਵੀ ਜਿਹੜੇ ਹੁਣ ਅਗਲੇ ਦਿਨਾਂ ਦੀ ਆਪਾਂ ਦੇਖੀਏ, ਬਹੁਤ ਭਾਰੀ ਵਰਖਾ ਉੱਤਰਾਖੰਡ ਦੇ 17 ਨੂੰ ਹੋ ਸਕਦੀ ਹੈ ਤੇ ਪੱਛਮੀ ਉੱਤਰਾਖੰਡ ਦੇ ਵਿੱਚ ਪਹਿਲਾਂ 17 ਨੂੰ ਹੋਊਗੀ, ਮੁੜ ਕੇ ਫਿਰ 20 ਨੂੰ ਆਪਾਂ ਹੁਣੇ ਦੇਖਿਆ ਸਟਾਰਟ ਹੋ ਜਾਊਗੀ 20, 21, 22 ਦੇ ਦਰਮਿਆਨ। ਪੱਛਮੀ ਉੱਤਰ ਪ੍ਰਦੇਸ਼ 17 ਨੂੰ, ਪੂਰਬੀ ਦੇ ਵਿੱਚ 17 ਨੂੰ, ਹਿਮਾਚਲ ਪ੍ਰਦੇਸ਼ ਦੇ ਵਿੱਚ ਫਿਰ 21, 22 ਨੂੰ ਭਾਰੀ ਤੋਂ ਅਤੀ ਭਾਰੀ ਵਰਖਾ ਹੋ ਸਕਦੀ ਹੈ। ਪੰਜਾਬ ਦੇ ਵਿੱਚ ਕੱਲ੍ਹ ਨੂੰ ਕੋਈ ਥਾਵਾਂ ਤੇ ਵਰਖਾ ਜਿਹੜੀ ਹੈਗੀ ਚੰਗੀ ਵਰਖਾ ਦੇਖਣ ਨੂੰ ਮਿਲ ਸਕਦੀ ਹੈ। ਤਾਂ ਇਹ ਸਾਰੇ ਹਾਲਾਤ ਨੇ, ਇਹ ਅਲੱਗ-ਅਲੱਗ ਮਾਡਲ ਨੇ ਜੋ ਕਿ ਆਉਣ ਵਾਲੇ ਦਿਨਾਂ 'ਚ ਦਿਖਾ ਰਹੇ ਹੈ। ਹੁਣ ਮੈਂ ਜਲਦੀ ਜਲਦੀ ਜਿਹੜਾ ਹੈਗਾ ਖਤਮ ਕਰਦਾ ਕਿ ਵੀਡੀਓ ਇੱਥੇ ਲੰਮੀ ਹੋ ਗਈ ਹੈ।
ਤਾਂ ਹਰਿਆਣਾ, ਹਿਮਾਚਲ ਵਾਸਤੇ ਅਲਰਟ ਜਾਰੀ ਹੋ ਗਿਆ। ਖਤਰੇ ਵਾਲੇ ਦਿਨ ਨੇ 21, 22, 23। ਇੱਥੇ ਜਿਹੜਾ ਹੈਗਾ ਕਾਫੀ ਏਰੀਆ ਦੇ ਵਿੱਚ ਭਾਰੀ ਤੋਂ ਅਤੀ ਭਾਰੀ ਵਰਖਾ ਹੋਏਗੀ। ਪਹਾੜਾਂ ਤੇ ਜਾਣਾ ਧਿਆਨ ਰੱਖਣਾ ਪਏਗਾ। ਦੁਬਾਰਾ ਤੋਂ ਸਿਸਟਮ ਜਿਹੜਾ ਹੈਗਾ ਪਹਾੜਾਂ ਤੇ ਕਾਰਵਾਈ ਕਰੇਗਾ। ਇਹ ਨਹੀਂ ਕਿ 21, 22 ਨੂੰ, 21, 22 ਤੋਂ ਪਹਿਲਾਂ ਵੀ 18, 19, 20 ਨੂੰ ਵੀ ਭਾਰੀ ਵਰਖਾ ਪਹਾੜਾਂ ਤੇ ਹੋ ਰਹੀ ਹੈ। ਪੰਜਾਬ ਦੇ ਵਿੱਚ ਗੱਲ ਕਰੋਗੇ ਤਾਂ ਕੱਲ੍ਹ ਤੋਂ ਮੀਂਹ ਘਟਣਾ ਸ਼ੁਰੂ ਹੋ ਜਾਏਗਾ। ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਵਰਖਾ ਫਿਰ ਜ਼ਿਆਦਾ ਉਹ ਵਧੇਗੀ ਤੇ ਇਹ 21, 22 ਦੇ ਦਿਨ ਦਰਮਿਆਨ ਪਹਾੜਾਂ ਵਾਲੇ ਪਾਸੇ ਵਾਲਾ ਏਰੀਆ ਜ਼ਿਆਦਾ ਕਵਰ ਹੋਏਗਾ ਤੇ ਆਪਣਾ ਜਿਹੜਾ ਇਹ ਏਰੀਆ ਹੈਗਾ ਇਸ ਨੂੰ ਕੋਈ ਰਾਹਤ ਮਿਲੇਗੀ, ਲੇਕਿਨ 22 ਦੇ ਨੇੜੇ ਜਾਂਦੇ ਜਾਂਦੇ 75% ਤੱਕ ਹਿੱਸਾ ਵਰਖਾ ਕਵਰ ਕਰ ਲੇਗੀ। ਠੀਕ ਹੈ, ਤਾਂ ਇਹ ਸਾਡਾ ਜਿਹੜਾ ਹੈਗਾ ਪੰਜਾਬ ਸੀ। ਹੁਣ ਹਰਿਆਣਾ ਦੇ ਵਿੱਚ ਵੀ ਇਸ ਤਰ੍ਹਾਂ ਸਰਸਾ ਹਿਸਾਰ ਜੋ ਆਦਮੀ ਇਸ ਸਮੇਂ ਵਰਖਾ ਤੋਂ ਤੰਗ ਨੇ, ਤੁਹਾਨੂੰ ਰਾਹਤ ਮਿਲਣ ਜਾ ਰਹੀ ਹੈ। ਭਾਵੇਂ ਕਿ 17 ਤਰੀਕ ਨੂੰ ਹਜੇ ਮੀਂਹ ਪੈਣਾ ਹੈ, ਪਰੰਤੂ ਤੁਹਾਨੂੰ ਜਿਹੜਾ ਹੈਗਾ ਰਾਹਤ ਸ਼ੁਰੂ ਹੋ ਜਾਏਗੀ ਤੇ ਇਸ ਤੋਂ ਬਾਅਦ ਜਿਹੜਾ ਹੈਗਾ ਤੁਸੀਂ 17 ਤੋਂ ਬਾਅਦ ਦੇ ਵਿੱਚ 18 ਨੂੰ ਜਿਹੜਾ ਹੈਗਾ ਵਰਖਾ ਘਟ ਜਾਏਗੀ, 19 ਨੂੰ ਵੀ ਤੁਹਾਡੇ ਵਰਖਾ ਘਟੇਗੀ, 20 ਨੂੰ ਵੀ ਵਰਖਾ ਘਟੇਗੀ ਤੇ 21, 22 ਤੋਂ ਦੁਬਾਰਾ ਦੁਬਾਰਾ ਫਿਰ ਜਿਹੜਾ ਹੈਗਾ ਵਰਖਾ ਦੀਆਂ ਕਾਰਵਾਈਆਂ ਸ਼ੁਰੂ ਹੋਣਗੀਆਂ। ਆਪਣਾ ਰਾਜਸਥਾਨ ਦੇ ਵਿੱਚ ਵੀ ਉਸੇ ਤਰੀਕੇ ਦੇ ਹਾਲਾਤ ਨੇ ਜਿਵੇਂ ਆਪਾਂ ਹੁਣੇ ਹੀ ਗੱਲ ਕਰਕੇ ਹਟੇ ਹਾਂ। ਭਾਵੇਂ ਕਿ 17, 18 ਨੂੰ ਪੂਰਬੀ ਰਾਜਸਥਾਨ ਚੰਗਾ ਮੀਂਹ ਹੈ, ਲੇਕਿਨ ਉੱਤਰ ਪੱਛਮ ਗੰਗਾਨਗਰ, ਹਨੂੰਮਾਨਗੜ੍ਹ ਦੇ ਵਿੱਚ ਹੁਣ ਵਰਖਾ ਦੀਆਂ ਕਾਰਵਾਈਆਂ ਘਟ ਜਾਣਗੀਆਂ। ਅਗਲੇ ਜਿਹੜਾ ਹੈਗਾ 21, 22 ਤੱਕ ਜਿਹੜਾ ਹੈਗਾ ਵਰਖਾ ਦੀਆਂ ਕਾਰਵਾਈਆਂ ਘਟਣਗੀਆਂ। ਠੀਕ ਹੈ, ਜੰਮੂ ਦੇ ਵਿੱਚ ਕੱਲ੍ਹ ਤੋਂ ਬਾਅਦ ਵਰਖਾ ਦੀਆਂ ਕਾਰਵਾਈਆਂ ਘਟਣੀਆਂ ਸ਼ੁਰੂ ਹੋ ਜਾਣਗੀਆਂ। ਤੇ ਯੂਪੀ ਦੇ ਵਿੱਚ, ਪੱਛਮੀ ਯੂਪੀ ਦੇ ਵਿੱਚ 17 ਨੂੰ ਕਈ ਥਾਵਾਂ ਤੇ ਭਾਰੀ ਮੀਂਹ ਪੈ ਸਕਦਾ ਹੈ, 18 ਨੂੰ ਫੇਰ ਵਰਖਾ, 19 ਨੂੰ ਕਾਰਵਾਈਆਂ ਘਟਣਗੀਆਂ, ਲੇਕਿਨ 20 ਤੋਂ ਬਾਅਦ ਕਾਰਵਾਈਆਂ ਵਧਣੀਆਂ ਸ਼ੁਰੂ ਹੋਣਗੀਆਂ, 21, 22, 23 ਨੂੰ ਕਾਰਵਾਈਆਂ ਵਧਣਗੀਆਂ। ਤਾਂ ਇਹ ਹੈ ਭਾਰਤੀ ਮੌਸਮ ਵਿਭਾਗ ਦੇ ਅਨੁਸਾਰ ਮੌਸਮ ਤੇ ਇਹਦੇ ਵਿੱਚੋਂ ਨਿਕਲ ਕੇ ਇਹੀ ਆਉਂਦਾ ਹੈ ਕਿ ਜਿਹੜੇ ਖੇਤ ਪਾਣੀ ਦੇ ਭਰੇ ਹੋਏ ਆ, ਪਾਣੀ ਦਾ ਇੰਤਜ਼ਾਰ ਕਰ ਰਹੇ ਆ, ਤੁਹਾਡੇ ਲਈ ਖੁਸ਼ਖਬਰੀ ਹੈ, 17 ਤੋਂ ਬਾਅਦ 'ਚ ਤੁਹਾਨੂੰ ਰਾਹਤ ਮਿਲਣ ਜਾ ਰਹੀ ਹੈ। ਪਹਾੜਾਂ ਵਾਲੇ ਪਾਸੇ ਨੂੰ ਦੁਬਾਰਾ ਤੋਂ ਮੀਂਹ ਚਾਲੂ ਹੋਣ ਲੱਗਿਆ ਹੈ। ਪਹਾੜਾਂ ਉੱਤੇ ਭਾਰੀ ਤੋਂ ਅਤੀ ਭਾਰੀ ਮੀਂਹ ਵੀ ਪੈ ਸਕਦਾ ਹੈ। ਜੇ ਤਿੰਨ ਸਿਸਟਮ ਜਿਵੇਂ ਮਾਡਲ ਦਿਖਾ ਰਹੇ ਆ ਇਸੇ ਤਰੀਕੇ ਦੇ ਨਾਲ ਆਪਸ ਦੇ ਵਿੱਚ ਟਕਰਾਅ ਕਰਦੇ ਆ, ਤਾਂ ਉਹਦੇ ਵਿੱਚ ਸਿਸਟਮ ਲੌਕ ਹੁੰਦਾ ਹੈ। ਤਾਂ ਇਹ ਵੀ ਹੋ ਸਕਦਾ ਹੈ ਕਿ ਇੱਕੋ ਥਾਂ ਤੇ ਬੱਦਲ ਜ਼ਿਆਦਾਤਰ ਵਰਜੇ, ਤਾਂ ਫਿਰ ਉਹ ਜਿਹੜਾ ਹੈਗਾ ਸਾਡੇ ਪੰਜਾਬ ਵਾਸਤੇ ਖਤਰਨਾਕ ਸਾਬਤ ਵੀ ਹੋ ਸਕਦਾ ਹੈ। ਤਾਂ ਇਹ ਹਾਲਾਤ ਨੇ। ਤਾਂ ਫਿਰ ਮੈਂ ਇਹੀ ਕਹਾਂਗਾ ਕਿ ਜੋ ਵੀ ਵਿਅਕਤੀ ਪਹਾੜਾਂ ਤੇ ਜਾ ਰਹੇ ਹੈ, ਉਹ ਆਪਣਾ ਗੁਰੇਜ਼ ਕਰਨ ਉਹਨਾਂ ਦਿਨਾਂ ਦੇ ਵਿੱਚ, ਨਦੀ ਨਾਲਿਆਂ ਤੋਂ ਦੂਰ ਰਵੋ, ਚੋਵਾਂ ਤੋਂ ਦੂਰ ਰਵੋ, ਅਚਾਨਕ ਜਿਹੜਾ ਹੈਗਾ ਪਾਣੀ ਉਹਨਾਂ 'ਚ ਆ ਸਕਦਾ। ਇਹ ਜਿਹੜਾ ਹੈਗਾ ਜੋ ਤੁਸੀਂ ਫਲੈਸ਼ ਫਲੱਡ ਕਹਿੰਦੇ ਆ, ਉਹਦੀ ਵਾਰਨਿੰਗ ਜਾਰੀ ਹੋਏਗੀ ਹੋਏਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।